ਥੰਪਰ ਕੈਫੇ ਆਪਣੇ ਵੀਰਾਂ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਰਾਈਡਰਸ ਕੀ ਦੇ ਗਰੁੱਪ ਹੈ, ਇਹ ਇਕੱਲੇ ਸ਼ੌਂਕ ਵਾਸਤੇ ਮੋਟਰਸਾਈਕਲ ਨਹੀਂ ਭਜਾਈ ਫਿਰਦੇ, ਇਹ ਸਮਾਜ ਸੇਵਾ ਵਿੱਚ ਅੱਗੇ ਵੀ ਵੀਰ ਅੱਗੇ ਹੋ ਕੇ ਖੜ੍ਹਦੇ ਨੇ। ਸੋ ਅੱਜ ਵੀ ਇਹ ਚੰਡੀਗੜ੍ਹ ਤੋਂ ਢਾਈ ਸੌ ਕਿਲੋਮੀਟਰ ਸਫ਼ਰ ਕਰਕੇ ਇੱਥੇ ਆਏ। ਇਹਨਾਂ ਨੇ ਜੋ ਇੰਨੇ ਜੋਗੇ ਕੋਈ ਹੈਗਾ, ਦੇਖੋ ਆਉਣਾ ਹੀ ਬੜੀ ਵੱਡੀ ਗੱਲ ਆ, ਖੜ੍ਹਨਾ ਹੀ ਬੜੀ ਵੱਡੀ ਗੱਲ ਹੋ ਜਾਂਦੀ ਆ।
ਜਿਸ ਦਿਨ ਦੇ ਵੀ ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤ ਬਣੇ ਨੇ, ਉਸ ਦਿਨ ਦੇ ਹੀ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਸਰਦਾਰ Gurpratap Singh Tikka ਜੀ ਜਿਹੜੇ ਆ ਉਹ ਸੇਵਾ ਵਿੱਚ ਲੱਗੇ ਹੋਏ ਨੇ ਤੇ ਅੱਜ ਉਹਨਾਂ ਦੇ ਵੱਲੋਂ ਜਿਹੜਾ ਇਹ ਦਾ ਥੰਪਰਸ ਗਰੁੱਪ ਜਿਹੜਾ ਚੰਡੀਗੜ੍ਹ ਤੋਂ ਸਪੈਸ਼ਲ ਆਇਆ ਹੈ, ਟਿੱਕਾ ਜੀ ਵੱਲੋਂ ਸਪੈਸ਼ਲ ਤੌਰ ਤੇ ਉਹਨਾਂ ਦਾ welcome ਵੀ ਕੀਤਾ ਗਿਆ ਗੁਰੂ ਨਗਰੀ ਦੇ ਉੱਤੇ ਔਰ ਧੰਨਵਾਦ ਵੀ ਕੀਤਾ ਗਿਆ। ਅਸੀਂ ਗੱਲ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਅੱਜ ਇਹ ਬਾਈਕਰ ਗਰੁੱਪ ਸਪੈਸ਼ਲ ਤੌਰ ਤੇ ਜਿਹੜਾ ਹੈ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਹੋ ਕੇ ਆਇਆ ਹੈ ਔਰ ਇਹਨਾਂ ਨੇ ਜਿਹੜੇ ਪਿੰਡਾਂ ਦੇ ਵਿੱਚ ਤਬਾਹੀ ਹੋਈ ਹੈ, ਜਿਹੜੇ ਲੋਕ ਬੜੇ ਲਾਚਾਰ ਸੀ, ਉਹਨਾਂ ਦੀ ਸਾਰ ਲਈ ਹੈ। ਤੁਸੀਂ ਇਹਨਾਂ ਦਾ ਜੀ ਆਇਆਂ ਨੂੰ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਵੀ ਧੰਨਵਾਦ ਕਰਦਾ, ਜਿਹੜੇ ਲੋਕਾਂ ਦੀਆਂ ਮੁਸ਼ਕਲਾਂ ਤੇ ਲੋਕਾਂ ਦਾ ਜੋ ਹੜ੍ਹ ਪੀੜਤਾ ਕੀ ਗਰਾਊਂਡ ਜਿਹੜੀ ਰਿਐਲਿਟੀ ਦਿਖਾ ਕੇ ਲੋਕਾਂ ਦੀ, ਇਹ ਵੀ ਸੇਵਾ ਹੀ ਹੁੰਦੀ ਹੈ, ਕਿਉਂਕਿ ਮੀਡੀਆ ਨਾਲ ਇੱਕ ਦੂਜੇ ਨਾਲ ਕਨੈਕਟੀਵਿਟੀ ਹੁੰਦੀ, ਲੋਕ ਆਉਂਦੇ ਨੇ, ਸੇਵਾ ਕਰਦੇ ਨੇ। ਜਿੱਦਾਂ ਅੱਜ ਦੀ ਥੈਂਪਰ ਗਰੁੱਪ ਆਇਆ, ਕਿਉਂਕਿ ਵਾਲੀਆ ਭਰਾ ਸਾਡੇ ਪੁਰਾਣੇ ਕਾਲਜ ਟਾਈਮ ਦੇ ਦੋਸਤ ਨੇ, ਕਨੈਕਟੀਵਿਟੀ ਆ। ਦੇਖੋ ਹਰ ਇੱਕ ਬੰਦਾ ਜਿਹੜਾ ਵੀ ਕਿਤੇ ਵੀ ਆਪਦਾ ਹੁੰਦੀ ਹੈ, ਉਹਦੇ ਮਨ 'ਚ ਦਰਦ ਹੁੰਦਾ। ਜੇ ਵਰਲਡ 'ਚ ਵੀ ਕਿਤੇ ਹੁੰਦੀ ਹੈ ਜਿੱਥੇ ਅਸੀਂ ਜਾ ਨਹੀਂ ਸਕਦੇ, ਤੇ ਉਹ ਕੋਈ ਨਾ ਕੋਈ ਸਾਡਾ ਮਨ ਜ਼ਰੂਰ ਕਰਦਾ, ਕੋਈ ਫਾਈਨੈਂਸ਼ੀਅਲੀ ਮਦਦ ਕਰਦਾ, ਕੋਈ ਆਪ ਆ ਕੇ ਇੱਥੇ ਸੇਵਾ ਕਰਦਾ, ਇਹ ਇੱਕ ਟੀਮ ਵਰਕ ਹੈ। ਸੋ ਅੱਜ ਮੈਂ ਦੀ ਥੰਪਰ ਕੈਫੇ ਆਪਣੇ ਵੀਰਾਂ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਰਾਈਡਰਸ ਕੀ ਦੇ ਗਰੁੱਪ ਹੈ, ਇਹ ਇਕੱਲੇ ਸ਼ੌਂਕ ਵਾਸਤੇ ਮੋਟਰਸਾਈਕਲ ਨਹੀਂ ਭਜਾਈ ਫਿਰਦੇ, ਇਹ ਸਮਾਜ ਸੇਵਾ ਵਿੱਚ ਅੱਗੇ ਵੀ ਵੀਰ ਅੱਗੇ ਹੋ ਕੇ ਖੜ੍ਹਦੇ ਨੇ। ਸੋ ਅੱਜ ਵੀ ਇਹ ਚੰਡੀਗੜ੍ਹ ਤੋਂ ਢਾਈ ਸੌ ਕਿਲੋਮੀਟਰ ਸਫ਼ਰ ਕਰਕੇ ਇੱਥੇ ਆਏ। ਇਹਨਾਂ ਨੇ ਜੋ ਇੰਨੇ ਜੋਗੇ ਕੋਈ ਹੈਗਾ, ਦੇਖੋ ਆਉਣਾ ਹੀ ਬੜੀ ਵੱਡੀ ਗੱਲ ਆ, ਖੜ੍ਹਨਾ ਹੀ ਬੜੀ ਵੱਡੀ ਗੱਲ ਹੋ ਜਾਂਦੀ ਆ। ਫਿਜ਼ੀਕਲੀ ਤੁਹਾਡੀ ਜਿਹੜੀ ਪ੍ਰੈਜ਼ੈਂਸ ਹੈ ਨਾ, ਉਹ ਮੈਟਰ ਕਰਦੀ ਆ। ਠੀਕ ਹੈ, ਸੇਵਾ ਕਰਦੇ ਆ, ਨੈਗੇਟਿਵਿਟੀ ਕਰਨ ਵਾਲੇ ਥੱਲੇ ਕਮੈਂਟ ਜੋ ਮਰਜ਼ੀ ਕਰੀ ਜਾਣ, ਪਰ ਮੈਂ ਸਮਝਦਾ ਜਿਹੜਾ ਕਈ ਵਾਰੀ ਕਿਸੇ ਵਾਸਤੇ ਇੱਕ ਕਮੈਂਟ ਵੀ ਲਿਖ ਦਿੰਦਾ ਨਾ ਵੀ ਬਹੁਤ ਵਧੀਆ, ਕਿਤੇ ਨਾ ਕਿਤੇ ਕਈ ਵਾਰੀ ਮਨ ਨੂੰ ਹੌਸਲਾ ਮਿਲਦਾ। ਇੱਥੇ ਬੜੀ ਸੰਗਤ ਚੜ੍ਹਦੀ ਕਲਾ ਵਾਲੀ ਵੀ ਵੇਖੀ ਆ ਤੇ ਢਹਿੰਦੀ ਕਲਾ ਵਾਲੇ ਵੀ ਜਿਹੜੇ, ਚਲੋ ਉਹ ਇੱਕ ਨੈਗੇਟਿਵ ਤੁਸੀਂ ਦੇਖ ਰਹੇ ਹੋ ਨਹੀਂ, ਲੋਕਾਂ ਨੂੰ ਖੋਹ ਮਾਈ ਵੀ ਪਾਈ ਆ, ਪਰ ਇੱਦਾਂ ਦੇ ਬਜ਼ੁਰਗ, ਇੱਦਾਂ ਦੀਆਂ ਮਾਵਾਂ ਦੇਖੀਆਂ ਜਿਨ੍ਹਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਤੇ ਉਹ ਅੱਗੋਂ ਚੜ੍ਹਦੀ ਕਲਾ ਪਰਮਾਤਮਾ ਦੇ ਭਾਣੇ 'ਚ ਹੈ। ਸੋ ਉਹ ਜਿਸ ਦਿਨ ਅਸੀਂ, ਮੈਂ ਤੇ ਮਨਦੀਪ ਆਏ ਸੀ, ਚਲੋ ਸਾਰੀ ਟੀਮ, ਅਸੀਂ ਤੇ ਵੀ ਜਸਟ ਪਹਿਲੇ ਦਿਨ ਵੇਖਣ ਹੀ ਆਏ ਸੀ, ਪਰ ਉਹ ਅਸੀਂ ਵਾਪਸ ਅੰਮ੍ਰਿਤਸਰ ਤਾਂ ਨਹੀਂ ਗਏ, ਉਸੇ ਦਿਨ ਹੀ ਮੁੰਡੇ ਭੇਜ ਕੇ ਅਸੀਂ ਰਾਸ਼ਨ ਮੰਗਾਇਆ ਤੇ ਨਾਨਕਪੁਰਾ ਗੁਰਦੁਆਰੇ 'ਚ ਸਾਡੇ ਨਾਲ ਚਲੋ ਰੋਬਿਨ ਹੋਣੀ, ਮੁੰਡਾ ਰੱਸੀ ਆ, ਚਾਰ ਪੰਜ ਜਣੇ ਦੀ ਟੀਮ ਰਲ ਗਈ, ਉਹ ਲਾਂਗਰੀ ਮਿਲ ਗਏ, ਬੀਬਿਆਂ 'ਚ ਹੋਕਾ ਦਿੱਤਾ। ਗੁਰੂ ਮਹਾਰਾਜ ਦੀ ਬਖਸ਼ਿਸ਼, ਅਸੀਂ ਪੰਜ ਸਾਢੇ ਪੰਜ ਵਜੇ ਲੰਗਰ ਤਿਆਰ ਕਰਕੇ ਉੱਥੇ ਪਹੁੰਚ ਗਏ। ਸੋ ਇੱਕ ਐਫਰਟਸ ਉਸ ਦਿਨ ਦਾ ਸੇਵਾ ਸ਼ੁਰੂ ਆ, ਸਾਰੇ ਲੱਗੇ ਆ, ਬੜੀ ਵਧੀਆ। ਸੋ ਮੈਂ ਆਪਣੇ ਭਰਾਵਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਆ ਕੇ ਇਸ ਸੇਵਾ ਦੇ ਵਿੱਚ ਹੱਥ ਵਟਾਇਆ, ਤੇ ਆਸ ਕਰਦੇ ਆ ਪੰਜਾਬ ਪੰਜਾਬੀਅਤ ਦੀ ਜਿਹੜੀ ਇਕਜੁੱਟਤਾ ਹੈਗੀ। ਅੱਜ ਕਹਿ ਲਓ ਹਰਿਆਣੇ ਤੋਂ ਵੀਰ ਆਏ, ਕਹਿ ਲਓ ਮੁਜ਼ੱਫਰਨਗਰ ਤੋਂ ਆਏ, ਕਈ ਉਹਨਾਂ ਇਲਾਕਿਆਂ ਚੋਂ ਵੀ ਆਏ ਆ ਜਿਹੜੇ ਅਸੀਂ ਸਮਝਦੇ ਹਾਂ ਵੀ ਯਾਰ ਵੀ ਇਹ ਬੰਦੇ ਬਹੁਤ ਵੱਡੀ ਤਾਦਾਦ 'ਚ ਮੁਸਲਮਾਨ ਭਰਾ ਆਏ, ਹਰਿਆਣੇ ਦੇ ਵੀਰ ਆਏ। ਉਹ ਕਨੈਕਟੀਵਿਟੀ ਤੁਸੀਂ ਦੇਖੋ ਜੇ ਦੂਰ ਹੈ, ਜਦੋਂ ਆਪਣੇ ਫਾਰਮਰਸ ਐਸੋਸੀਏਸ਼ਨ ਹਰਿਆਣੇ ਦੇ ਵਿੱਚ ਗਈ ਸੀ ਤੇ ਉਦੋਂ ਦੀ ਕਨੈਕਟੀਵਿਟੀ ਉੱਥੇ ਬਣੀ, ਇਕੱਠਿਆਂ ਨੇ ਮੁਹਿੰਮ ਲਾਈ। ਮਤਲਬ ਮੈਂ ਗੱਲ ਤਾਂ ਕਰਦਾ ਪਿਆ ਵੀ ਕਨੈਕਟੀਵਿਟੀ ਹੋਣੀ ਬੜੀ ਉਹ ਪਿਆਰ ਵਧਿਆ।
ਪਿਆਰ ਵਧਿਆ ਉਹਦੇ।
ਉੱਥੋਂ ਸੈਂਕੜੇ ਟਰਾਲੀਆਂ ਆਈਆਂ, ਗੱਡੀਆਂ ਆਈਆਂ, ਅੱਜ ਵੀ ਰਾਹ 'ਚ ਤੁਸੀਂ ਦੇਖਦੇ ਉਹਨਾਂ ਨੇ ਚਲੋ ਜਿਹੜੇ ਜਿਹੜੇ ਬੰਦੇ ਇੱਥੇ ਕਿਸਾਨ ਯੂਨੀਅਨ ਸੀ ਜਾਂ ਕਿਸੇ ਨਾਲ ਪਰਸਨਲੀ ਪਿਆ। ਹੁਣ ਜਿੱਦਾਂ ਮੰਨ ਲਓ ਇਹ ਆਪਣੇ ਵੀਰ ਟੀਮ ਅੰਮ੍ਰਿਤਸਰ ਦੇ ਨਾਲ ਇਹਨਾਂ ਦੀ ਅਟੈਚਮੈਂਟ, ਇਹਨਾਂ ਨੂੰ ਨਾਲ ਲੈ ਕੇ ਗਏ। ਸੋ ਕਿਤੇ ਨਾ ਕਿਤੇ ਸਹੀ ਥਾਂ ਤੇ ਸਹੀ ਚੀਜ਼ਾਂ ਪਹੁੰਚ ਵੀ ਰਹੀਆਂ ਨੇ। ਸੋ ਉਹ ਚੀਜ਼ ਜਿਹੜੀ ਆ, ਬਹੁਤ ਵੱਡਾ ਜਿਹੜਾ ਪਿਆਰ ਹੈ, ਪੰਜਾਬ ਹਮੇਸ਼ਾ ਸਾਰਿਆਂ ਨਾਲ ਖੜਦਾ ਰਿਹਾ, ਪੰਜਾਬੀ ਖੜਦੇ ਰਹੇ। ਹਿੱਕ ਤਾਣ ਕੇ ਵਾਰ ਪਾਕਿਸਤਾਨ ਬਾਰਡਰ ਹੈ, ਚਲੋ ਸਾਡੇ ਉਧਰ ਵੀ ਹੁਣ ਮੈਂ ਉਸ ਪਾਸੇ ਨਹੀਂ ਜਾਂਦਾ, ਨੁਕਸਾਨ ਜਿੱਥੇ ਹੁੰਦਾ, ਹਿਊਮੈਨਿਟੀ ਜਿਹੜੀ ਆ ਨਾ ਉਹ ਇੱਕ ਵੱਖਰੀ ਆ। ਸਾਨੂੰ ਤੇ ਸਾਡੇ ਕੀ ਕੀ ਗੁਰੂਆਂ ਨੇ ਸੇਵਾ ਕਰਨੀ ਸਿਖਾਈ ਆ ਤੇ ਉਹ ਰੋਮ ਰੋਮ ਦੇ ਵਿੱਚ ਸੇਵਾ। ਸੋ ਸਾਰੇ ਭਰਾ ਜਿੱਥਾਂ ਵੀ ਇੱਥੇ ਆਏ ਨੇ, ਮੈਂ ਦੁਬਾਰਾ ਧੰਨਵਾਦ ਕਰਦਾ ਉਹਨਾਂ ਦਾ ਦਿਲ ਦੀਆਂ ਕੀ ਕਹਿੰਦੇ ਗਹਿਰਾਈਆਂ ਤੋਂ। ਤੇ ਫਿਰ ਵੀ ਜਦੋਂ ਵੀ, ਕਿਉਂਕਿ ਇਹ ਲੰਮਾ ਕੰਮ ਚ ਹੋਣਾ ਵਾ, ਜਿਸ ਦਿਨ ਵੀ ਥੋੜੇ ਦਿਨਾਂ ਬਾਅਦ ਵੀ ਤੁਹਾਡਾ ਕੋਈ ਬਣੂਗਾ ਪ੍ਰੋਗਰਾਮ, ਤੁਸੀਂ ਪਰਸਨਲੀ ਭਲਾ ਆ ਜਾਓ, ਬਾਈਕਸ ਤੇ ਨਾ ਆ ਜਾਓ, ਕਾਰਾਂ ਗੱਡੀਆਂ ਤੇ ਆ ਜਾਓ, ਸਾਡੇ ਕੋਲੋਂ ਗੁਰੂ ਦੀ ਮਹਾਰਾਜ ਕਿਰਪਾ ਸਾਰਾ ਸਮਾਨ ਅਵੇਲੇਬਲ ਹੋਊਗਾ, ਤੁਸੀਂ ਹੱਥੀਂ ਜਾ ਕੇ ਸੇਵਾ ਕਰ ਲਿਓ।
ਬਿਲਕੁਲ,
ਤੁਹਾਡੀ ਪ੍ਰੈਜ਼ੈਂਸ ਹੀ ਸਾਡੇ ਵਾਸਤੇ ਬੜੀ ਵੱਡੀ ਗੱਲ ਹੈ, ਕਿਉਂਕਿ ਇਹ ਲੋਕਾਂ ਨੂੰ ਹੋਰ ਲੋਕਾਂ ਨੂੰ ਮੋਟੀਵੇਸ਼ਨ ਕਰੂਗੀ। ਤੇ ਮੈਂ ਤੇ ਇਹੀ ਕਹਾਂਗਾ ਤੁਸੀਂ ਜਿੱਦਾਂ ਵੀ ਆ, ਗੁਰੂ ਮਹਾਰਾਜ ਦੀ ਕਿਰਪਾ, ਰੋਜ਼ ਹੀ ਫੋਨ ਆਉਂਦੇ ਨੇ, ਪਰ ਅਸੀਂ ਫਾਈਨੈਂਸ਼ੀਅਲੀ ਸਿਸਟਮ ਕਿਸੇ ਕੋਲ ਇਦਾਂ ਨਹੀਂ ਕੋਈ ਕੈਸ਼ ਹੈਂਡ ਵਾਲਾ ਜਾਂ ਕੋਈ ਅਕਾਊਂਟ ਨਹੀਂ ਹੈਗਾ, ਜਿਹੜਾ ਆਉਂਦਾ ਆਪ ਲੈ ਕੇ ਆਉਂਦਾ ਪਿਆ, ਜਾਂ ਉਹਨਾਂ ਦੇ ਕੋਈ ਰਿਸ਼ਤੇਦਾਰ ਫੋਰਨ ਚੋਂ ਭਾਰ ਬੈਠੇ, ਤੁਸੀਂ ਦੇਖ ਹੀ ਰਹੇ ਜੇ ਕਾਫੀ ਸਟੋਰ ਹੋਇਆ ਪਿਆ ਉਹਨਾਂ ਦੀ ਹੈਗੀ ਆ। ਤਾਂ ਕਿਉਂਕਿ ਇਹ ਮਤਲਬ ਆਪਣਾ ਆਪਣਾ ਕੰਮ ਕਰਨ ਦਾ ਤਰੀਕਾ, ਫਿਜ਼ੀਕਲੀ ਆ ਕੇ ਲੋਕ ਸੇਵਾ ਕਰਦੇ ਪਏ ਨੇ, ਤੇ ਇਹਦੇ ਨਾਲ ਹੀ ਆ ਵੀ ਅਸੀਂ ਅਜੇ ਕਈਆਂ ਨੂੰ ਰੋਕਿਆ ਵਾ। ਮਤਲਬ ਕੱਲ ਵੀ ਮੈਂ ਦੋ ਤਿੰਨ ਪ੍ਰੋਗਰਾਮਾਂ ਤੇ ਹੀ ਰਾਤੀ ਇੱਥੋਂ ਜਾਂਦੇ, ਚਲੋ ਸਮਾਜਿਕ ਵਿਚਰਦੇ ਆ, ਵਿਆਹਾਂ ਸ਼ਾਦੀਆਂ 'ਚ ਵੀ ਹਰ ਇੱਕ ਸ਼ਾਮਲ, ਤੇ ਉੱਥੇ ਮੈਨੂੰ ਤਿੰਨ ਚਾਰ ਜਣਿਆਂ ਨੇ ਕਿਹਾ ਵੀ ਭਾਜੀ ਅਸੀਂ ਆਹ ਸੇਵਾ, ਅਸੀਂ ਅੱਜ ਸੌ ਬੈਗ ਤਿਆਰ ਕਰ ਲਿਆ, ਦੋ ਸੌ ਬੈਗ। ਤੇ ਉਹ ਕਈ ਉਹ ਵੀਰ ਤਿਆਰ ਕਰਦੇ ਪਏ ਜਿਨ੍ਹਾਂ ਨੇ ਕਦੀ ਮਤਲਬ ਬਹੁਤਾ ਇਦਾਂ ਸੇਵਾ ਵਾਲਾ ਧਿਆਨ ਹੀ ਨਹੀਂਗਾ। ਸੋ ਹਰ ਇੱਕ ਦੇ ਮਨ 'ਚ ਦੁੱਖ ਆ। ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।